ਸੋਨੇ ਦੀਆਂ ਕੀਮਤਾਂ ਵਿੱਚ ਲਗਾਤਾਰ ਹੋ ਰਹੇ ਉਤਾਰ-ਚੜ੍ਹਾਵ ਦਾ ਸਿੱਧਾ ਪ੍ਰਸਾਰ ਬਾਜ਼ਾਰਾਂ ਤੇ ਪੈ ਰਿਹਾ ਹੈ। ਜਿੱਥੇ ਪਹਿਲਾਂ ਸੋਨੇ ਦੀਆਂ ਦੁਕਾਨਾਂ ਵਿੱਚ ਗਾਹਕਾਂ ਦੀ ਭੀੜ ਹੁੰਦੀ ਸੀ, ਉੱਥੇ ਹੁਣ ਬਹੁਤ ਸਾਰੀਆਂ ਦੁਕਾਨਾਂ 'ਚ ਖਾਲੀਪਨ ਦਿਖਾਈ ਦੇ ਰਿਹਾ ਹੈ। ਕੀਮਤਾਂ ਵਿੱਚ ਵਾਧਾ ਅਤੇ ਘਟਾਵਾ ਲੋਕਾਂ ਨੂੰ ਸੋਨਾ ਖਰੀਦਣ ਤੋਂ ਰੋਕ ਰਹੇ ਹਨ। ਵਿਆਹ ਸ਼ਾਦੀਆਂ ਤੇ ਹੋਰ ਸਮਾਰੋਹਾਂ ਦੇ ਬਾਵਜੂਦ ਗਾਹਕ ਕੀਮਤਾਂ ਦੇ ਸਥਿਰ ਹੋਣ ਦੀ ਉਡੀਕ ਕਰ ਰਹੇ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਦੋਂ ਕੀਮਤਾਂ ਘਟਣਗੀਆਂ ਤਾਂ ਖਰੀਦਦਾਰੀ ਹੋ ਸਕਦੀ ਹੈ, ਪਰ ਇਸ ਸਮੇਂ ਉਤਾਰ-ਚੜ੍ਹਾਵ ਕਾਰਨ ਵਿਕਰੀ ਤੇਜ਼ੀ ਨਾਲ ਘੱਟ ਹੋ ਗਈ ਹੈ। ਇਸ ਨਾਲ ਕਾਰੋਬਾਰ ਕਾਫੀ ਪ੍ਰਭਾਵਿਤ ਹੋ ਰਿਹਾ ਹੈ।
ਮੈਂ ਸੰਨ 72 ਤੋਂ ਇਸ ਕੰਮ ਦੇ ਵਿੱਚ ਹਾਂ। ਜਿਸ ਤਰ੍ਹਾਂ ਇਸ ਵੇਲੇ ਸੋਨੇ 'ਚ ਫਲਕਚੁਏਸ਼ਨ ਆਈ ਹੈ, ਮੈਂ ਆਪਣੀ ਲਾਈਫ 'ਚ ਤੇ ਦੇਖੀ ਨਹੀਂ। 10-10 ਸਾਲ, 8-8 ਸਾਲ ਸੋਨਾ ਇੱਕ ਤਰ੍ਹਾਂ ਦਾ ਇੱਕੋ ਹੀ ਰੇਟ ਰਹਿੰਦਾ ਸੀ, ਯਾਨੀ ਕਿ 4000 ਹੈ ਤੇ ਕਦੇ 4200 ਹੋ ਗਿਆ, ਕਦੇ 4100 ਹੋ ਗਿਆ ਤੇ ਕਦੇ 3900 ਹੋ ਗਿਆ। ਇਹ ਯਕਦਮ ਤੇਜ਼ੀ ਨੇ ਗਾਹਕ ਤੇ ਬਹੁਤ ਅਸਰ ਪਾਇਆ। ਗਾਹਕ ਪਰੇਸ਼ਾਨ ਆ, ਮੈਂ ਸੋਨਾ ਖਰੀਦਾਂ ਕਿ ਨਾ ਖਰੀਦਾਂ ਅੱਜ।
ਜਿਹੜਾ ਅਸੀਂ ਪਿਛਲਾ ਟ੍ਰੈਂਡ ਦੇਖਿਆ ਹੈ, ਜਦੋਂ ਦਾ ਸੋਨਾ ਦਾ ਰੇਟ ਬਹੁਤ ਜ਼ਿਆਦਾ ਵਧਿਆ ਹੈ, ਉਹਦੇ ਕਰਕੇ ਕਸਟਮਰ ਦੀ ਜਿਹੜੀ ਆਪਣਾ ਬਾਇੰਗ ਕੈਪੈਸਿਟੀ ਹੈ, ਜਿਹੜੀ ਪਾਕਟ ਹੈ, ਉਹ ਛੋਟੀ ਹੁੰਦੀ ਚਲੀ ਗਈ। ਜਿਹੜੇ ਅਸੀਂ ਆਪਣਾ ਕਈ ਵਾਰੀ ਦੇਖਿਆ ਕਿ ਜਿਸ ਐਵਰੇਜ ਕਸਟਮਰ ਨੇ 100 ਗ੍ਰਾਮ ਸੋਨਾ ਖਰੀਦਣਾ ਹੁੰਦਾ ਸੀਗਾ, ਉਹ ਅੱਜ 30, 40, 50 ਗ੍ਰਾਮ ਦੇ ਵਿੱਚ ਹੀ ਰਹਿ ਗਿਆ ਹੈ, ਜਾਂ ਆਪਣਾ ਵੱਡੇ ਸੈਟਸ ਦੀ ਵਿਕਰੀ ਘਟ ਗਈ ਦੀ ਹੈ, ਛੋਟੇ ਛੋਟੇ ਲਾਈਟ ਵੇਟ ਜੁਐਲਰੀ ਜ਼ਿਆਦਾ ਚੱਲ ਰਹੀ ਹੈ। ਪਰ ਅਸੀਂ ਇਹ ਸਭ ਨੂੰ ਆਪਣਾ ਕਹਿੰਦੇ ਇੱਕ ਵਾਰੀ ਆਪਣੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡਾ ਆਪਣਾ ਇਨਵੈਸਟਮੈਂਟ ਹੈ ਗੋਲਡ ਦੇ ਵਿੱਚ, ਜਿਹੜੀ ਕਈ ਦਸ਼ਕਾਂ ਤੋਂ, ਕਿਆ ਮੈਂ ਕਿਆ ਕਹਾਂਗਾ ਕਿ ਸੈਂਚੁਰੀਜ਼ ਤੋਂ ਇਹ ਕੰਮ ਚੱਲ ਰਿਹਾ ਹੈ। ਹਰ ਇੱਕ ਆਪਣਾ ਹਾਊਸ ਹੋਲਡ ਦੇ ਵਿੱਚ ਜਿਹੜੀਆਂ ਔਰਤਾਂ ਹੈਗੀਆਂ, ਉਹ ਹਮੇਸ਼ਾ ਤੋਂ ਸੋਨਾ ਬਣਵਾਉਂਦੀਆਂ ਆਈਆਂ। ਉਹਨਾਂ ਨੂੰ ਅੱਜ ਵੀ ਸੋਨੇ ਦੇ ਉੱਤੇ ਓਨਾ ਹੀ ਵਿਸ਼ਵਾਸ ਰਹਿਣਾ ਚਾਹੀਦਾ ਹੈ। ਸੋਨੇ ਦਾ ਵਿਸ਼ਵਾਸ ਡਗਮਗਾਉਣਾ ਨਹੀਂ ਚਾਹੀਦਾ ਔਰ ਵੱਧ ਤੋਂ ਵੱਧ।